ਲਓ ਜੀ, ਕਣਮਕਣੀ ਚੱਲਦੀ ਆ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਮਿੰਦਰ ਕਿਆ ਕਹਿੰਦਾ ਮੀਂਹ ਫਿਰ?
ਨਹੀਂ, ਸਿਵਲ ਸਿਵਲ ਜੀ ਹੋ ਰਹੀ ਹੈ।
ਹਾਂ।
ਪੈਰ ਵੀ ਭਰ ਕੇ ਪੈਣਾ
ਨਹੀਂ, ਸਵੇਰੋਂ ਬੱਦਲ ਇੰਨਾ ਚੜਿਆ ਪਤਾ ਨਾ, ਐਂ ਲੱਗਦਾ ਸੀ ਪਤਾ ਨਹੀਂ ਲੈ ਪਾਣੀ ਪਾਣੀ ਕਰ ਲਿਓ।
ਹੂੰ।
ਇੱਧਰ ਵਾਲੇ ਦੀ ਸਾਨੂੰ ਆਸ ਵੀ ਸੀ, ਜਿਹੜਾ ਇੱਧਰ ਤੇ ਚੜਦਾ ਨਾ ਭੈਣੀ ਕਿੰਨੀ ਦੇ, ਉਹ ਪੈ ਕੇ ਜਾਂਦਾ।
ਅੜਾ ਦੂੰ ਅੱਜ। ਹਾਂ ਹਾਂ, ਇਹ ਨਹੀਂ ਪਿਆ।
ਪਹਿਲੀ ਵਾਰ ਚੜਿਆ ਸਾਡੇ ਇੱਧਰ ਦੇ ਮਾਲਾ ਜਾਊਗਾ, ਬੋਲਦਾ ਹੀ ਬਹੁਤ ਆ।
ਹੂੰ।
ਸਵੇਰੋਂ ਦੇ ਬੱਦਲ ਬੋਲਦਾ ਤਾਂ ਹੈ ਹੀ ਨਹੀਂ ਨਾਲ, ਐਨੇ ਗੜਗੜ ਹੁੰਦੀ ਸੀ।
ਹੂੰ ਹੂੰ।
ਬਾਦੇਲਾ ਮਾਰੇ ਚੱਕ ਕੇ ਆ ਚੱਲ ਪਿਆ ਬਰੀਕੇ ਝਰਨਾ।
ਆ ਬਰੀਕ ਝਰਨਾ ਚੱਲ ਪਿਆ।
ਇਹ ਝਰਨਾ ਸਾਨੂੰ ਠੀਕ ਨਹੀਂ ਹੈਗਾ।
ਹਾਂ ਤੇ
ਇਹਦੇ ਨਾਲ ਤੇ ਇਹ ਸਿੱਧਾ ਬੱਦਲ ਜੇ ਘੰਟਾ ਪੈ ਲਵੇ, ਪੈ ਲਵੇ, ਇੱਕ ਵਾਰ ਜ਼ੋਰ ਕਰ ਪੈ ਲਵੇ, ਨਿਖਰ ਲਵੇ।
ਹਾਂ, ਪੈਕੇਜ ਤੇ ਨਿਖਰ ਜਾਵੇ। ਰਸਤੇ ਵੀ ਸੁੱਕੇ ਆ ਨਾ।
ਰਸਤੇ ਵੀ ਸੁੱਕੇ ਹੁਣ, ਇਹਨੇ ਗੱਲ ਚਿੱਕੜ ਜਿਹਾ ਰਾਤ ਤੇ ਗਿੱਲੇ 'ਚ ਲੱਗ ਹੋ ਜਾਣਾ।
ਹਾਂ। ਹੂੰ ਹੂੰ।
ਬਿੰਦਰ ਇੰਨੇ ਜ਼ੋਰ ਦਾ ਵੀ ਨਾ ਪਵੇ।
ਨਹੀਂ,
ਉਹ ਜ਼ੋਰ ਦਾ ਹੀ ਠੀਕ ਹੈ। ਹੁਣ ਆ ਸਿਬੜ ਸਿਬੜ ਜਿਉਂ ਧਾਨ ਮਿਨਿਸਟਰ ਦੇ ਸਾਰਾ ਕੁਝ ਖਰਾਬ ਕਰਦਾ।
ਹੂੰ।
ਫਿਰ ਇਹਦਾ ਆਈ ਨਹੀਂ ਪਤਾ ਵੀ ਕਿੰਨਾ ਕੁ ਟਾਈਮ ਲੰਬਾ ਚੱਲਣਾ। ਜੇ ਇਹ ਕਿਤੇ ਆਪਣੇ ਕੱਲ ਤੱਕ ਚੱਲੀ ਗਏ ਨਾ ਪਾਣੀ ਚਲਾ ਦੇਣਾ
ਇਹ ਬਾਈ ਲੰਬਾ ਪੀਣਾ ਹੈ।
ਚਲ ਮੌਸਮ ਠੰਡਾ ਜਿਹਾ ਹੋ ਗਿਆ।
ਹੈ।
ਬਾਈ
ਮੌਸਮ ਠੰਡਾ ਜਿਹਾ ਹੋ ਗਿਆ।
ਮੌਸਮ ਮੈਨੂੰ ਗਰਮੀ ਲੱਗ ਉਹ ਘੰਟਾ ਠੰਡਾ ਹੋ ਗਿਆ।
ਪਹਿਲਾਂ ਲਾਇਆ ਉਹਦਾ ਪੱਖਾ, ਆਹ ਪੱਖਾ ਬੰਦ ਹੋ ਗਿਆ, ਆਹ ਪੱਖਾ ਲਾਇਆ ਉਹਦਾ, ਹੁਣ ਉਹ ਚੱਲ ਪਿਆ ਉੱਪਰ। ਇਹ ਮੀਂਹ ਦਾ ਹੀ ਫਰਕ ਆ।
ਨਹੀਂ ਤਾਂ।
ਮੇਰਾ ਫਰਕ ਹੈ ਆ ਜਿਹੜੀ ਸਿਬੜ ਸਿਬੜ ਜਿਉਣ ਲੱਗੀ ਤੇ ਫਰਕ ਹੈ। ਇੰਨਾ ਹੋ ਵੀ ਹਵਾ ਖੜੀ ਹੈ।
ਹੂੰ ਹੂੰ।
ਜੇ ਇੰਨੇ ਕੁ ਮੀਂਹ ਵਿੱਚ ਨਾ ਹਵਾ ਚੱਲ ਪਵੇ, ਗੰਨੇ ਵੀ ਗੇਰ ਲੈਂਦੇ, ਚਰੀ ਚੁਰੀ ਨੂੰ ਗੇਰ ਲੈਂਦੀ ਕਿ ਹੁਣ
ਗੰਨੇ ਵੇਲ ਲੈਣੇ ਨੇ।
ਹਾਂ ਹਾਂ,
ਪੱਤਿਆਂ 'ਤੇ ਪਾਣੀ ਜਿਹਾ ਪਿਆ।
ਉਹ ਮਾਸੜ ਲਾਈ ਵੀ ਸਭ ਨੇ ਹਾਈਬ੍ਰਿਡ ਆ, ਹਾਈਬ੍ਰਿਡ ਹਾਈਟ ਬਹੁਤ ਆ
ਹਾਂ, ਹਾਈ ਬਹੁਤ ਹੈ ਇਹ
ਅੱਛਾ ਹੋ ਗਈ ਹੈ।
ਨਾ।
ਹਾਈਬ੍ਰਿਡ। ਆਪਾਂ ਨੇ ਸਾਡੇ ਹੁਣ ਲੱਗੀ ਹੈ ਕਿ ਪਿੱਛੇ ਘੱਟ ਸੀ ਰੇ।
ਹਾਂ,
ਅਸੀਂ ਪਹਿਲੇ ਵਾਲੇ ਹਿਸਾਬ ਵਾਲੇ ਪਾਈ ਜਾਂਦੇ ਆ, ਪਰਮਲ ਦੇ ਹਿਸਾਬ ਵਾਲੇ।
ਉਹੀ ਚੱਲੀ ਜਾਂਦੇ ਆਪਣੇ ਹੱਥ ਉੱਤੇ ਖੜਾ ਏ।
ਇਹ ਰੇਹ ਪੈਂਦਾ ਘੱਟ।
ਉਹੀ ਕਿਹਾ ਮੈਂ ਕੱਲ ਵੀ ਤੈਨੂੰ ਆਇਓ ਗਿਆ ਤਾਂ ਆਪਾਂ ਹਿਲੇ ਹੋਏ ਆ। ਆਪਾਂ ਅੱਗੇ ਪਹਿਲਾਂ ਪੂਛਾ ਇਲਾਜ ਕਰਦੇ ਤੇ ਹੁਣ ਆਪਾਂ ਉਹੀ ਟਾਈਮ ਹਾਈਬ੍ਰਿਡ ਠੋਕੀ ਜਾਂਦੇ।
ਹਾਂ, 21 ਲਾਈ ਹੈ। ਉਹ ਟਾਈਮ ਨਾਲੇ ਲੱਗਦੀ ਲੇਟ ਆ ਥੋੜੀ ਜਿਹੀ।
ਹਾਂ ਹਾਂ, ਉਹੀ ਟਾਈਮ
ਲੇਟ ਲੱਗਦੀ ਆ।
ਮਨ ਨਹੀਂ ਖੜਦਾ।
ਚੱਕਰ ਤਾਂ ਆਹੀ ਆ ਨਾ ਸਿਆਪਾ।
ਹਾਂ, ਉਹ ਪਨੀਰੀ ਆਪਾਂ ਕਹਿੰਦੇ ਲੇਟ ਬੀਜੂਗੇ, ਕੱਥੇ ਮਨ ਖੜੇ ਪਿਆਰ ਹਾਲੇ ਖੜਾਣਾ ਨਹੀਂ।
ਲੇਟ ਬੀਜੀ ਸਾਰੇ ਜਿਹੜਾ ਲੇਟ ਬੀਜੀ ਤੇ ਉਹ ਸਾਰੇ ਲਾਉਣ ਲੱਗ ਗਏ, ਉਹਨਾਂ ਦਾ ਹੋਰ ਘਾਉ ਮਾਉ ਹੁੰਦੇ ਗਏ ਵੀ ਅਸੀਂ ਕਰ ਲੈਂਦੇ ਛੇਤੀ।
ਹਾਂ, ਛੇਤੀ ਹੋਵੇ, ਛੇਤੀ ਹੋਵੇ।
ਉਹ ਛੇਤੀ ਉਹ ਪਾਇਆ ਬਹੁਤ ਸਮਾਨ ਇਹ ਕਰਤਾ ਲਈ ਛੇਤੀ ਚੱਲ, ਫਿਰ ਉਹ ਚੀਜ਼ ਲੈਰੀ ਦੀ ਰਹਿ ਜਾਂਦੀ ਹੈ।
ਹਾਂ। ਹੂੰ
ਵੀ ਹੁਣ ਉਹੀ ਪੱਕਣ ਦੇ ਉਹਨਾਂ ਸੱਤੇ 5-7 ਦਿਨ ਲੇਟ ਲੈ ਲੈਣਾ, ਉਹੀ ਸਾਨੂੰ ਰਸਤਾ ਦੇਖਣਾ ਪੈਂਦਾ ਲੱਗਦਾ।
ਹੂੰ।
ਹੁਣ ਕਹਿੰਦੇ 4-5 ਮਈ ਨੂੰ ਬੀਜ ਦਿੰਦੇ ਪਨੀਰੀ।
ਹਾਂ
468 ਮਾਸੜ ਤੇਰੀ ਨਿਸਰੇ ਹੀ ਕਰਦੇ ਅੱਜ ਉਹਦਾ ਦੌਰਾ।
ਹਾਂ, ਕਰਾ ਕੇ ਲਿਆਉਂਦਾ ਤੈਨੂੰ ਦੌੜ ਦਿਖਾ ਦਿੰਦਾ
ਮੈਂ ਤਾਂ ਹੋਰ ਸੁਣ ਲਾ, ਉਧਰ ਜਿੱਧਰ ਮੈਂ ਲਾਈ ਹੋਈ ਆ ਉੱਥੇ ਮੇਰਾ ਮਨ ਨਹੀਂ ਖੜਦਾ, ਮੈਂ ਮੇਰੀ ਉਹ ਗੱਲੀ ਨਿਸਰ ਗਈ, ਪਹਿਲਾਂ ਹੀ ਨਿਸਰ ਗਈ।
ਸਾਰ। ਉਹ ਤੈਨੂੰ ਟੈਨਸ਼ਨ ਨਹੀਂ ਆਈ, ਤੈਨੂੰ ਰਸਤਾ ਉੱਥੇ ਰਸਤੇ ਸਿਰ ਤੇ ਜਦ ਮਰਜੀ ਵੱਢ ਲਾ
ਹਾਂ ਹਾਂ
ਹੂੰ ਹੂੰ।
ਜਿਹੜੀ ਵੀ ਫਸਲ ਨੂੰ ਰਸਤਾ ਨਹੀਂ ਨਾ ਹੈਗਾ। ਹੁਣ ਮੇਰੇ ਖੇਤ ਨੂੰ ਰਸਤਾ ਨਹੀਂ ਹੈਗਾ।
ਹਾਂ
ਮੈਨੂੰ ਨਾਲੇ ਹੋ ਸਕਦਾ ਮੇਰੇ ਕੱਬੇ ਖੇਤ ਪੱਕ ਜਾਣਾ, ਕਿਹੜੇ ਹਿਸਾਬ ਨਾਲ ਵੱਢੂ ਉਹਨੂੰ। ਮਸ਼ੀਨ ਨਹੀਂ ਜਾਣੀ, ਮਸ਼ੀਨ ਜਾਣੀ ਹੈ ਨੇਤਰ ਨਾਲ। ਮੇਰੇ ਗੈਲ ਆਇਆ ਵਾ, ਉਹ ਵੀ ਨਿਸਰਦਾ।
ਹਾਂ।
ਉਹ ਖੇਤ ਨੀਵਾਂ, ਉਹਦੇ ਪਾਣੀ ਖੜਾ। ਚੱਲ ਜਦ ਤੱਕ ਦਾ ਹੋਊਗਾ ਜੀ ਉਹਦੇ ਵਾਲੇ 'ਚ ਪਾਣੀ ਹੋਊਗਾ, ਸਾਡੇ ਵਾਲੇ 'ਚ ਵੀ ਗਿੱਲਾ ਹੀ ਰਹਿਣਾ ਜੇ ਮੀਂਹ ਮੂੰਹ ਪਿਆ।
ਆਹੋ। ਹੂੰ। ਬਾਕੀ ਫਿਰ ਉਹ ਕਾਲੇ ਨੇ ਕਿਹੜਾ ਲਏ ਉਧਰ?
ਕਾਲੇ ਦੇ 110 ਗਏ।
ਸਾਰੀ ਉਹ
ਨੀਵੇਂ ਨੀਵੇਂ ਨੀਵੇਂ
ਨਹੀਂ, ਖੇਤ ਮੇਰੇ ਨਾਲ ਦਾ 110 ਹੈ।
110 ਨੇ ਤਾਂ ਅੱਖਾਂ ਪਕਾ ਦੇਣੀ ਉਧਰ।
ਨੀਵੇਂ ਖੇਤਾਂ
ਉਹ ਤੇ ਹੇਠਲਾ ਕੋਈ ਹੋਰ ਹੈ, ਜਾਣੀ ਉਸ ਨੂੰ ਰਸਤਾ ਨਹੀਂ ਨਾ ਫਿਰ ਹੈਗਾ।
ਅੱਛਾ।
ਚੱਲ ਉਹਦਾ ਹੋ ਜਾਊਗਾ ਰਸਤਾ, ਨਹੀਂ ਭਈਆਂ ਦੇ ਮੌਕਾ ਵੀ ਉਹਦੇ ਬਿੰਦਰ
ਹੂੰ। ਇਹਦਾ ਮੌਕਾ ਹੁੰਦਾ। ਕਹਿੰਦੇ ਬਿੰਦਰ ਜੀ 110 ਆ।
ਸਾਡੇ 110।
ਦੇ ਆ ਚੇਤੇ ਵੀ ਨਿਸਰਦੀਆਂ ਹੈ।
ਮਾਹਰ ਤੂੰ ਵੀ 110 ਹੀ ਲਾ ਦਿੰਦਾ ਫਿਰ ਯਾਰ, ਤੂੰ ਵੀ 110 ਲਾ ਦਿੰਦਾ ਹੈ।
468 ਦੇਖੀ ਵੀ ਪਿੱਛੇ ਵਧੀਆ ਦਾ ਬੀਜ ਮੁਰਗੀ ਸੀ ਨਾ ਦੇ ਬਚ ਗਿਆ ਥੋੜਾ ਜਿਹਾ, ਉੱਥੇ ਕੁਛ ਮਰ ਗਿਆ ਦਾ ਪਾਣੀ ਦਾ, ਉਹ ਬਚ ਗਿਆ ਦਾ।
ਹਾਂ। ਹੂੰ ਹੂੰ
ਮੈਂ ਕਹਿੰਦਾ ਡੇਢ ਕੁ ਵਿੱਘਾ ਹੀ ਦਾ 8-9 ਕੁਇੰਟਲ ਹੋ ਗਏ ਉਹ ਜਾ ਕੇ।
ਹੂੰ। ਅੱਛਾ,
ਖਾਸਾ ਝਾੜ ਦਿੱਤਾ, ਨਾਲੇ ਭਈਆਂ ਨੇ ਚੜਾਇਆ, ਭਈਆਂ ਵਾਲੇ ਚੜਾਈ ਵੀ ਥੱਲੇ ਰਹਿ ਜਾਂਦੇ ਆ।
ਰਹਿ ਜਾਂਦੀ ਆ ਨਾ। 460 ਹੈ ਤਾਂ ਲੋਟ ਆ।
ਹਾਂ
ਬਾਕੀ ਮੈਂ ਗੱਲ ਆਏ ਆ ਵੀ ਪਿਛਲੀ ਵਾਰ ਤਾਂ ਜਿਹੜੀ ਮਰਜ਼ੀ ਬੀਜ ਦੇ, ਪਿਛਲੀ ਵਾਰ ਇਹੋ ਜਿਹਾ ਮੌਸਮ ਤਾਂ ਕਿ ਨਹੀਂ ਵਿੰਦਰ?
ਹਾਂ, ਮੌਸਮ ਦਾ ਚੱਲ ਹੁਣ ਦੇਖੀ ਜਾਂਦੀ ਕਿਆ
ਹਾਂ,
ਸਭ ਤੇ ਹੁਣ ਮੌਸਮ ਹੈ।
ਬਣਦਾ।
ਮੌਸਮ ਹੁਣ ਜਿਹੜਾ ਆਹ ਗੱਲ ਆ।
ਬਈ ਉਹ ਆ ਤਾਂ ਹੁਣ ਪੈਣ ਲੱਗਿਆ ਆਪਣੇ, ਨਹੀਂ ਇਹ ਚ ਤਾਂ 2 ਦਿਨ ਲੱਗ ਲੈਂਦੀ ਗੱਦੀਆਂ ਹੁਣ ਤੱਕ ਵੀ।
ਹੂੰ,
ਇਹ ਵੀ ਜ਼ਰੂਰੀ ਹੈ।
ਇਹ ਜ਼ਰੂਰੀ ਆ।
ਹਾਂ, ਇਹ ਜੇ ਹਾਂ ਟਿਕਟ ਕਾਜਾ ਪਈ ਜਾਵੇ, ਕਿਹੜਾ ਹਵਾ ਨਹੀਂ ਨਾ ਹੈਗੀ, ਇਹ ਫਿਰ ਗੰਨੇ ਜਿਹੜੀਆਂ ਨੂੰ ਗੱਲ ਕਰਦਾ ਤਕੜਾ ਹੋਇਆ।
ਹੂੰ। ਤੇ ਬਾਕੀ ਬਾਈ ਸਾਨੂੰ ਕਮੈਂਟਾਂ 'ਚ ਪੁੱਛੀ ਜਾਂਦੇ ਆ ਵੀ ਪਾਈਪ ਲਾਈਨ ਕਿੱਕਣਾ ਚੱਲਦੀ ਆ।
ਪੈਰ ਰੋਕੇ ਹੋਏ
ਪਾਈਪ ਲਾਈਨ ਤੇਰੀ ਮੈਂ ਉੱਤੇ ਚੱਲਦੀ, ਤੇਰੇ ਚੱਲਦੀ। ਮੈਂ ਕੱਲ ਜਿਹੜਾ ਹਵਾ ਵਾਲਾ ਮੋਟਰ ਕੋਲ ਆਇਆ ਵਾ, ਉਹ ਉਛਲਦਾ ਤਾਂ ਉੱਪਰ ਨੂੰ।
ਹਾਂ, ਉਹ ਨਾ ਮਾਸੜ ਜਦ ਆਪਾਂ ਉਹਨਾਂ ਨੂੰ ਸਾਰਾ ਨਹੀਂ ਛੱਡਣਾ ਪੈਂਦਾ, ਪਹਿਲਾਂ ਸਟਵੀ ਨੇ ਕਿਆ ਕਰਿਆ, ਸਾਰਾ ਪਾਣੀ ਤੋਂ ਨਹੀਂ ਛੱਡਤਾ, ਉਹ ਚਿੜੀ ਨੂੰ ਨਾ ਉੱਪਰ ਲੱਗਣ ਦਾ ਮੌਕਾ ਹੀ ਨਹੀਂ ਮਿਲਦਾ।
ਹੂੰ ਅੱਛਾ,
ਅੱਛਾ।
ਉਹਨਾਂ ਜੇ ਮਾੜਾ ਜਿਹਾ ਆਪਣੇ ਮੋਟਰ ਵੱਲ ਖੋਲ ਲਾ, ਇੰਨੇ ਚ ਉੱਪਰ ਲੱਗ ਜਾਂਦਾ।
ਹਾਂ,
ਫਿਰ ਜਦੋਂ ਸਾਰਾ ਛੱਡੂਗਾ ਪਾਣੀ ਇੰਨਾ ਪ੍ਰੈਸ਼ਰ ਨਾਲ ਜਾਂਦਾ ਵਿੰਦਰ, ਉਹ ਚਿੜੀ ਨੂੰ ਮੌਕਾ ਨਹੀਂ ਮਿਲਦਾ ਵੀ।
ਨਾਲੇ ਹੋਰ ਹੈ, ਇੱਕ ਮੋਟਰਾਂ ਸਾਰੀਆਂ ਖੜੀਆਂ ਦੀਆਂ, ਬੁਲਟ ਦਾ ਫਰਕ ਪਿਆ ਵਾ ਤਾਂ ਪਾਣੀ ਵਧੀਆ ਰਹਿੰਦਾ।
ਹਾਂ, ਆਹ ਚੱਕਰ ਆ।
ਇਹ ਵੀ ਹੋ ਸਕਦਾ ਜਿਹਨੇ ਕੰਧ ਤੇ ਲੱਗਿਆ ਉਹਦਾ ਦੇਖਿਆ ਮੈਂ ਉਹਦੇ ਉੱਪਰ ਨੂੰ ਉਛਲਦਾ ਪਾਣੀ, ਜਾਨੀ ਫੁਆਰਾ ਤਾਂ ਇਹਨਾਂ ਪੈਂਦਾ ਹੈਗਾ, ਐ ਥੋੜਾ ਥੋੜਾ ਘੁੰਮ ਕੇ ਕੰਧ ਤੇ ਲੱਗ ਕੇ ਜਾਂਦਾ, ਥੱਲੇ ਗਿਰਦਾ ਪਾਣੀ।
ਉੱਪਰ ਨੂੰ ਉਛਲਦਾ। ਹਾਂ, ਉਹ ਹੁਣ ਬਦਲ ਦੇਣਾ, ਮੈਂ ਦੂਈ ਲਾਉਂਗਾ ਗੋਲੀ ਵਾਲੀ, ਇਹ ਨਹੀਂ ਲਾਉਣੀ ਜਿਹੜੀ ਆਏ ਆ।
ਹਾਂ
ਇਹਨੂੰ ਗੋਲੀ ਜਿਹੜੀ ਗੋਲੀ ਹੁੰਦੀ ਆ ਜਾ ਕੇ ਉੱਪਰ ਲੱਗ ਜਾਂਦੀ ਹੈ, ਜਿੰਨਾ ਮਰਜ਼ੀ ਪ੍ਰੈਸ਼ਰ ਹੋਵੇ।
ਮੋਟਰ ਮੇਰੇ ਕੋਲ ਪਿਆ ਜੇ ਲੈਣਾ ਹੋਇਆ।
ਕੋਈ ਨਹੀਂ।
ਚੈੱਕ ਕਰ ਲੈ, ਜੇ ਸੈੱਟ ਆ ਗਿਆ ਤਾਂ ਲੈ ਲਈ, ਨਹੀਂ ਵਾਪਸ 2 ਦਿਨ ਦੇ ਰੱਖ ਲਈ, ਗਾਰੰਟੀ ਹੋਊਗੀ ਕੁਛ
ਹਾਂ,
ਹਾਂ ਹਾਂ, ਹੈਗੀ ਆ।
ਹੈ।
ਦੁਕਾਨਦਾਰ ਸਾਡਾ ਆਪਣਾ ਘਰ ਦਾ ਦੁਕਾਨਦਾਰ ਹੈ ਇਹ, ਇੰਨੀ ਕੁ ਗਾਰੰਟੀ ਤੇ ਚੱਲੂਗੀ।
ਹੈਗੀ ਆ, ਤੂੰ ਦੁਕਾਨ 'ਤੇ ਪੈਪ ਪੂਪ ਰੱਖ ਲੈ ਕੋਈ ਜਾ ਕੇ ਮਾੜੇ ਮੋਟੇ
ਨਾ, ਮੇਰੇ ਕੋਲ ਘਰੇ ਪਿਆ ਹੋਇਆ।
ਉਹ ਦੂਏ ਰੱਖ ਲਾ। ਹਾਂ, ਦੂਏ ਇੰਚੀ ਉਂਚੀ ਵਾਲੇ, ਅੱਧਾ ਇੰਚੀ ਵਾਲੇ।
ਇੰਚੀ ਉਂਚੀ ਵਾਲੇ ਕਿਆ ਬੈਂਡ ਜਿਹੜੇ ਹੁੰਦੇ ਆ ਤੇਰੇ ਹੈ।
ਹਾਂ, ਟੁੱਟੇ ਹੀ ਰਹਿਣੇ ਉਰੇ ਸਾਡੇ, ਟੁੱਟੇ ਹੀ ਰਹਿਣੇ ਆ।
ਹਾਂ, ਇਹ ਜਿਹੇ ਐਲਬੋਈਆਂ ਪਤਾ ਲੱਗਦਾ ਬੜਾ ਵੀ ਗਾਹਕ ਹੈਗਾ।
ਹਾਂ ਹਾਂ,
ਜੇ ਅਗਲੇ ਨੂੰ ਜਾ ਕੇ ਡਿਲੀਵਰੀ ਆਨਲਾਈਨ ਕਰਤੀ ਘਰਾਂ
ਹਾਂ,
ਕਰ ਦਿੰਦਾ ਤਾਂ ਆਪਣਾ।
ਹੋਰ ਵੀ ਆਈ ਹੈ, ਲੱਗ ਗਿਆ ਕਰਨਾ, ਆਨਲਾਈਨ ਡਿਲੀਵਰੀ ਕਰਦਾ
ਹਾਂ ਹਾਂ, ਨਾ ਦੂਜਾ ਹੁਣ ਆਪਣਾ ਹੀ ਬੰਦਾ ਕਹਿ ਦਿੰਦਾ, ਫਿਰ ਤਾਂ ਕਰਨੀ ਓ ਪੈਂਦੀ ਆ ਵੀ ਫੜਾ ਕੇ ਜਾਈ ਯਾਰ ਘਰ।
ਯਾਰ। ਆਪਣੇ ਬੰਦੇ ਨੇ ਆਉਣਾ ਸੌਦੇ ਲਈ, ਹੁਣ ਤਾਂ ਉੱਪਰੇ ਆਉਣਾ, ਸਮਝ।
ਉਹ ਤਾਂ ਹੈ। ਹੂੰ।
ਬਾਕੀ ਕਰਦਾ ਕਾਰੋਬਾਰ ਬਾਈ ਸਾਰਾ। ਹੁਣ ਤੱਕ ਗੰਨਾ ਨਹੀਂ ਬਣਾਇਆ ਦੁਬਾਰੇ, ਇੱਕ ਬਣਾਉਣਾ ਨਹੀਂ ਹੈਗਾ।
ਕਿਆ ਗੰਨਾ ਉਹਨਾਂ ਨੇ ਬਸ
ਗੰਨਾ ਮਹਾ ਸੀਜ਼ਨ ਚੱਲਦਾ ਗੰਨੇ ਦਾ, ਸਾਡੇ ਤਾਂ ਹੈ ਨਹੀਂ।
ਮੈਂ ਤਾਂ ਇੱਕ ਵਾਰੇ ਬਣਾਉਣਾ, ਇੱਕੋ ਵਾਰ ਸਪਰੇਅ ਕਰਾਉਣਾ ਕੰਨ ਧਾਨਾਂ ਨੂੰ।
ਬੇਲ ਮਾਰ ਗਈ।
ਬੇੜ ਜਿੱਥੇ ਨੂੰ ਲੰਘਿਆ ਏ ਪਤਾ ਲੱਗਦਾ ਏ, ਜਿੱਥੇ ਨੂੰ ਮੁੜੇ ਉੱਥੇ ਦੀ ਪਤਾ ਲੱਗਦਾ, ਜਿੱਥੇ ਉਹਦੀ ਹੱਦ ਪਹੁੰਚੀ ਨਹੀਂ ਉੱਥੇ ਹੀ ਪਤਾ ਲੱਗਦਾ।
ਅੱਛਾ, ਨਹੀਂ ਸਾਰਾ ਕੁਝ ਪਤਾ ਲੱਗਣਾ ਉੱਥੇ। ਮੈਂ ਤੈਨੂੰ ਕਹਿ ਰਿਹਾ ਵੀ ਗੰਨੇ ਵਿੱਚ ਨਹੀਂ ਹੁੰਦੀ ਬਾਈ ਇਹ।
ਹੂੰ, ਹੁੰਦੀ ਨਹੀਂ ਬਾਈ।
ਜਿਹੜਾ ਉੱਪਰ ਤੇ ਕਰ ਗੱਲ ਕੁਝ ਹੋਰ ਆ, ਫਿਰ ਸਾਰੇ ਚ ਗੰਨੇ ਜਦ ਹੁਣ ਆਏ ਫੁਆਰਾ ਜਾਂਦਾ ਇਧਰ ਮੂਹਰੇ ਬੇੜ ਆ ਗਿਆ, ਉਹਦੇ ਸਾਹਮਣੇ ਵਾਲਾ ਕਹਿੰਦਾ ਖਤਮ ਹੈ।
ਮਾਸੜ ਉੱਪਰ ਵਾਲੀ ਵੀ ਕਿਆ ਕਰੂਗੀ, ਉੱਪਰ ਵਾਲੀ ਅੱਗਾ ਪਰੇ ਗਿਰੀ ਜਾਣੀ।
ਆ ਉਹ ਪੱਤੇ ਵਗੈਰਾ ਨਹੀਂ ਚਾਹੀਦੇ ਬੇਲ ਦੇ ਪਰ ਤਾਂ ਉਹਦਾ ਅਸਰ ਹੋਣਾ।
ਹਾਂ, ਪੱਤੇ ਵੀ ਕਰਨੀ ਚਾਹੀਦੀ। ਇਹਦਾ ਹੁਣ ਮੈਂ ਦੇਖਿਆ ਵੀ ਸਪਰੇਅ ਉਹ ਦੂਈ ਕਰਨੀ ਆ, ਆ ਰੇਹ ਚ ਪਾ ਕੇ ਮਾਰੂੰਗਾ।
ਰੇਜ ਪਾ ਕੇ ਉਹ ਠੀਕ ਹੈ ਵੀ ਛਿੱਟਾ ਸਾਰੇ ਆ ਜਾਂਦਾ ਆ।
200-300 ਰੁਪਏ ਦੀ ਆਉਣੀ ਆ।
ਫਿਰ ਆਪਣਾ ਬੈਟਰੀ ਵਾਲਾ ਪੰਪ ਹੋਵੇ, ਤਸੱਲੀ ਕਰ ਹੌਲੀ ਹੌਲੀ ਕਰ ਜਾ, ਉਹ ਗੇੜੇ ਥੋੜੇ ਵੱਧ ਦਿੰਦਾ।
ਜਾਂ ਫਿਰ ਜਿੱਦਾਂ ਕੋਈ ਗੰਨਾ ਬੈਡਾਂ ਵਾਲਾ ਏ, ਜੱਲੇ ਦਾ ਬੰਨ ਹੋ ਗਿਆ ਦਿਲ ਗੱਭੇ ਤੇ ਖੁੱਲੇ ਹੀ ਪਿਆ ਐਨ ਹੁਣ।
ਹਾਂ,
ਉਹਦਾ ਜਿੱਕਣਾ ਮਰਜ਼ੀ ਫਿਰੀ ਜਾਵੇ।
ਮਰਜ਼ੀ ਘੁੰਮੀ ਜਾਵੇ।
ਨਾਲੇ ਬਿੰਦਰ ਇੰਜਣ ਵਾਲਾ ਪੰਪ ਤਾਂ ਛੇਤੀ ਖਾਲੀ ਹੋ ਜਾਂਦਾ ਦੋ ਗੇੜਿਆਂ 'ਚ। ਇਹਦੇ ਵਿੱਚ ਤਾਂ ਇੱਕ ਗੇੜੇ 'ਚ ਖਤਮ ਹੋ ਜਾਂਦਾ, ਤੁਰ ਹੌਲੀ ਹੋਣਾ। ਜੇ ਬੈਟਰੀ ਵਾਲਾ ਹੋਵੇ ਨਾ ਤਿੰਨ ਚਾਰ ਗੇੜੇ ਦੇ ਦੇਣੇ।
ਹਾਂ, ਦਊਗਾ।
ਨਾਲੇ ਉਹ ਤਸੱਲੀ ਕੇ ਛੋਟੀ ਫੰਡ ਰੱਖ, ਫਿਰ ਹੋ ਜਾਂਦਾ ਇਹਦੇ।
ਉਹ ਦੇ ਲੈ ਭਈਆ ਬਿੰਦਰ ਵੜਦਾ ਤਾਂ ਮੁੜ ਕੇ ਨਹੀਂ ਦਉਂਦਾ ਖਾਲੀ।
ਆਓ ਫਿਰ ਤੁਰ ਨਹੀਂ ਨਾ ਹੁੰਦਾ, ਇੱਕ ਕਣਕ ਮਾ ਤਾਂ ਨਵਾਂ ਤੁਰਨਾ ਬੰਦਾ ਲੰਬਾ ਤੁਰੀ ਜਾਂਦਾ ਏ, ਉਹ ਗੰਨੇ 'ਚ ਲੰਬਾ ਤੁਰ ਨਹੀਂ ਹੁੰਦਾ,
ਮੁੜ ਕੇ ਭਈ ਯਾਰ
ਹਾਂ
ਜਮਾਂ ਹੀ ਹੌਲੀ ਤੁਰਨਾ ਪੈਂਦਾ
ਗੰਨੇ ਵਿੱਚ ਤਾਂ ਨਾ ਭਈ ਇਹਨੂੰ ਪੰਪ ਖਾਲੀ ਕਰਨ ਦਾ ਮਤਲਬ
ਬਸ।
ਬਸ।
ਤੇਰੀ ਬੇਲ ਦਾ ਕੋਈ ਚੱਕਰ ਨਹੀਂ ਉਹਨੂੰ। ਉਹ ਸਾਈ ਮੈਂ ਖਾਲੀ ਕਰਾਂ ਪੰਪ, ਉਹ ਖਾਲੀ ਹੋ ਜਾਂਦਾ ਦਾ।
ਹਾਂ ਖਾਲੀ ਕਰਾਂ ਆਹੀ ਸੀ ਨਾ।
ਇੱਕ ਦੋ ਵਾਰ ਤਾਂ ਗਿਰ ਲਿਆ ਉਹ ਵੀ।
ਹਾਂ ਬਹੁਤ ਮਾਸੜ ਦੇ ਲਾਲ ਹੋਏ ਵਜੇ ਨਿਕਲਿਆ ਕਰ, ਮੈਂ ਨਹੀਂ ਕਰਨੀ।
ਇਹ ਬੇਲ ਕਿਹੜੀ ਹੈ, ਪੈਰਾਂ 'ਚ ਪਾ ਦੀ ਟੁੱਟਦੀ ਨਹੀਂ ਹੈਗੀ ਛੇਤੀ, ਪੈਰ ਉਹ ਟੁੱਟ ਜਾਂਦੀ ਹੈ,
ਫੇਰ ਕਿਹੜੀ ਹੈ ਇਹ ਦੂਈ ਜਿਹੀ ਚੁੱਬੜ ਜਾਲੀ ਟੁੱਟਦੀ ਹੈ, ਇਹ ਨਹੀਂ ਟੁੱਟਦੀ ਹੈਗੀ ਇਹ ਤਾਂ।
ਹੂੰ
ਇਹ ਟੁੱਟਦੀ ਯਾਰ। ਇਹ ਤਾਂ ਜੇ ਗੰਨੇ ਨੂੰ ਲਿਪਟ ਗਈ, ਪਪੂਲਰ ਨੂੰ ਲਿਪਟ ਗਈ, ਵਿੱਚ ਵੜ ਜਾਂਦੀ ਹੈ, ਇੰਨੀ ਕੈੜੀ ਹੁੰਦੀ ਹੈ।
ਹਾਂ ਹਾਂ ਹਾਂ, ਉਹ ਬਾਦਸ਼ਾਹ ਤੋੜਦੀ ਨਾ।
ਉਹ ਬਾਈ ਉਹ ਸੀਨ ਤਾਂ ਉਹ ਸੀਨ ਆ ਹਨਾ ਮਾਸੜ, ਉਹੀ ਆ ਨਾ
ਇੱਥੇ ਬੇਲਾਂ ਕਈ ਕਿਸਮ ਦੀਆਂ। ਹਾਂ ਉਹ ਹੈ, ਹਾਂ ਬਹੁਤ ਕੈੜੀ ਬੇਲ ਆ ਉਹ,
ਉਹ ਜਿਹੜੀ ਬਾਈ ਛੋਟੇ ਜਿਹੇ ਪੱਤੇ ਵਾਲੀ ਆ, ਇਹ ਤਾਂ ਵੱਜ ਜਾਂਦੀ ਰਬੜ ਮੰਗਣ ਵਾਲੇ।
ਰਬੜ ਮੰਗਲ ਵਾਧੀ ਹੈ।
ਹੂੰ
ਦੇਖਣਾ ਇਹਦਾ ਜੇ ਕੱਖਾਂ ਵਿੱਚ ਹੁਣ ਚਿੱਬੜਾਂ ਵਾਲੀਆਂ ਕੱਖਾਂ ਵਿੱਚ ਚਿੱਬੜਾਂ ਨਹੀਂ ਹੁੰਦੀਆਂ, ਦੋ ਕੱਖ ਵੱਢਣੇ ਔਖੇ ਕਰ ਦਿੰਦੇ, ਉਹ
ਹਾਂ
ਹਾਂ
ਵੀ ਛੇਤੀ ਦਾਤੀ ਮਾਰਦੇ ਵੱਢ ਹੁੰਦੀ ਹੈ।
ਹਾਂ ਐਤਕੀ ਕੱਖ ਹੈ ਜੇ ਮੀਂਹ ਨਹੀਂ ਪਏ ਮਾਸੜ, ਐਤਕੀ ਕੱਖ ਹੈ ਜੇ ਲੋਟ ਆਏ ਬਿੰਦਰ।
ਸਮਝ ਹੂੰ
ਹੂੰ ਹੂੰ ਹੂੰ।
ਇਹ ਸੀਜ਼ਨ 'ਚ ਮੈਂ ਨਾ ਮਾੜੀ ਚਰੀ ਵੱਢੀ ਆ, ਨਾ ਖੱਬਲ ਵਾਲੀ ਵੱਢੀ ਆ, ਬਸ ਐ ਮੰਜੇ ਜਿੰਨੀ ਕੁ ਜਗ੍ਹਾ ਵੱਢਣੀ ਦੋ ਕੁ ਦੀ ਰੇੜਾ ਹੋ ਜਾਣਾ ਬਸ।
ਹਾਂ
ਹੁਣ ਅਸੀਂ ਘਰ ਦੇ ਕੋਲੇ ਉੱਥੇ ਬਾਜਰਾ ਜਿਹਾ ਬੀਜਤਾ, ਰਾੜਿਆ ਖੜਾ ਏ।
ਹੂੰ
ਉਹ ਮੌਸਮ ਠੀਕ ਰਿਹਾ, ਮੀਂਹ ਘੱਟ ਪਿਆ।
ਐਤਕੀ ਮੌਸਮ ਮੀਂਹ ਨਹੀਂ ਪਿਆ।
10 ਦਿਨ ਹੋ ਗਏ ਬੜਾ ਮੀਂਹ ਪਏ ਨੂੰ। ਹੁਣ ਜਿੱਦਾਂ ਖੇਤ ਹੁਣ ਪੱਤਾ ਵਿੱਚ ਮੈਂ ਕਹਿੰਦਾ ਜਦ ਤੇ ਬੀਜੀ ਵੀ ਦੂਏ ਦਿਨ ਪੱਤਾ ਗਿਆ,
ਹੂੰ ਮਾੜੇ ਤੇਰੀ ਚਰੀ ਜੀ ਪੁੱਠੀ ਸਿੱਧੀ ਹੋ ਗਈ ਹੋਊਗੀ ਲੋਟ।
ਐ ਸਿੱਧੀ ਖੜੀ ਆ। ਅੱਜ ਚਰੀ ਚੋਰੀ ਮੈਂ ਸਾਰਾ ਕੁਝ ਦਿਖਾਉਣਾ, ਕਈ ਦਿਨ ਹੋ ਗਏ ਦਿਖਾਏ ਨੂੰ।
ਅੱਛਾ। ਹੂੰ
ਲੱਗ ਹੁਣ ਥੱਲੇ ਤੇ ਹੁਣ ਤਾਂ ਮੋਟੀ ਹੋਣਾ
ਥੱਲੇ ਤੇ ਮੋਟੀ ਵੀ ਹੋਣ ਲੱਗ ਗਈ, ਕੈੜੀ ਵੀ ਹੋ ਗਈ ਹੁਣ।
ਬਸ।
ਹੂੰ
ਉਹਨੂੰ ਨਾ ਪਹਿਲਾਂ ਪਾਣੀ ਨਹੀਂ ਲੱਗਿਆ ਹੈਗਾ,
ਹਾਂ
ਅੱਛਾ।
ਜੇ ਪਾਣੀ ਲੱਗ ਜਾਂਦਾ ਪਹਿਲਾਂ ਹੀ ਜੜ ਚੰਗੀ ਤਰ੍ਹਾਂ ਫੜ ਲੈਣੀ, ਉਹ ਪੋਲੀ ਰਹੀ, ਮੀਂਹ ਪਏ ਥੋੜੇ, ਪਾਣੀ ਮਾੜਾ ਮੋਟਾ ਗਿੱਲਾ ਜਿਹਾ ਰਿਹਾ ਮਾੜਾ ਸਰ ਜਾਣਾ ਹੈਗਾ।
ਹੂੰ ਹੂੰ
ਹੁਣ ਤਾਂ ਬੂਟਿਆਂ ਦੇ ਲਾਗ ਤੇ ਕਮਲਾਉਣ ਲੱਗ ਗਈ ਸੀ, ਇਹ ਤਕੜੇ ਮੀਂਹ ਨਾਲ ਹੁਣ ਖੱਦ ਪਾਇਆ ਉਹਦਾ।
ਆ ਵੀ ਹੈਗਾ ਮੀਂਹ ਤਾਂ ਇੰਨਾ ਕੁ ਠੀਕ ਆ।
ਜਿੱਕਣਾ ਗਿਰ ਗਈ ਤੇ ਮਹਲਾ ਇਹਨੇ ਗਲ ਜਾਣਾ, ਪਰ ਗਲੀ ਨੇ ਆਹ ਮੀਂਹ ਨਹੀਂ ਨਾ ਪਿਆ ਇੱਥੇ।
ਹੂੰ ਹੂੰ
ਹੁਣ ਇਹ ਤੀਰ ਵਾਂਗ ਸਿੱਧੀ ਖੜੀ ਰੇਹ ਮੈਂ ਘੇਰਿਆ ਆ।
ਹੂੰ
ਅੱਜ ਮੇਰੀ ਸਲਾਹ ਤੇ ਵੀ ਸਪਰੇਅ ਕਰਾਂ ਧਾਨਾਂ ਪਰ ਵੀ, ਉਹਦੇ ਪਰ ਵੀ ਕਰਨੀ ਹੈ।
ਹੂੰ
ਹੁਣ ਆ ਸਿਵਰ ਸਿਵਰ ਜੋੜ ਲੱਗੀ ਤੇ ਬਾਅਦ ਮੈਂ ਕਰਨੀ ਹੈ ਧਾਨਾਂ ਪਰ ਵੀ।
ਧਾਨਾਂ ਕਿਹੜੀ ਕਰਨੀ ਟੈ ਉਹ ਟੈਂਟ?
ਫਿਲਟਰ ਕਰ ਦੇਣੀ ਹੈ, ਵਿੱਚ ਪਾ ਦੇਣੀ ਤੋਤੇ ਹੀ ਤੋਤਾ ਲੱਗ ਗਿਆ ਛਾਲਾ ਜਿਹਾ ਮਾਰਨ।
ਅੱਛਾ।
ਉਹ ਨਾਰਮਲ ਜਿਹੀ ਹੁੰਦੀ 150 ਦੀ ਕਿੱਲੇ ਦੀ ਮਿਲ ਜਾਂਦੀ ਉਹ।
ਹੂੰ
ਉਹ ਪਾ ਦੇਣੀ ਆ, ਉੱਥੇ ਇੱਕ ਸੁੰਡੀ ਦੀ ਲਿਆ ਦੇਣੀ ਹੈ, ਇੱਕ ਵਿੱਚ 19 19 ਪਾ ਕੇ ਦੀ ਸਪਰੇਅ ਕਰ ਦੇਣੀ।
19 19 ਚਰੀ ਪਰ, ਚਰੀ ਪਰ ਤਾਂ ਮੈਂ ਕਹਿੰਦਾ ਤੂੰ ਦੂਈ ਕਰੀ ਆ ਯਾਰ, ਕਿਹੜੀ 550 ਹੁੰਦੀ ਆ ਉਹ
ਹਾਂ ਦਾਗ ਦੀ ਚਰੀ ਪਰ ਪੰਜ ਕੁ ਪੰਪ ਫਾਇਦਾ ਜਿਹੜੀ ਉਹ ਇੰਨਾ ਕਾ 200 ਦੀ ਆ ਜਾਣੀ ਹੁਣ।
ਸਸਤੀ ਜੀ, ਉਹ ਵੀ ਸਸਤੀ ਉਹ ਆ
ਹਾਂ ਹਾਂ,
ਹਾਂ ਉਹ ਕਰਕੇ ਨਾ ਮੈਂ ਇੰਨੇ ਚ ਚਰੀ ਪੱਕੇ ਪਈ, ਹੁਣ ਬੂਟੇ ਦੇ ਪੱਤੇ ਨੇ ਨੇੜੇ ਜਾਣ ਵਾਲੀ ਐਡੜੀ ਹੋ ਗਈ, ਸਮਝ ਲੈ ਮੇਰੇ ਇੱਥੇ ਇੱਥੇ ਲੱਗ ਗਿਆ ਹੁਣ ਵੀ ਦਿਨ ਭਰ ਇਹ ਨਾਲੇ ਬਾਡਾਂ ਵਾਲੀ ਜਿਹੜੀ ਜਦ ਇਹ ਚੱਲ ਪਈ ਨਾ, ਪਹਿਲਾਂ ਸੁੰਡੀ ਦੱਬਦੀ ਹੈ, ਦੱਬੀ ਵੀ ਹੈਗੀ ਸੁੰਡੀ ਨਾ ਹਲੇ ਵੀ, ਜਿਹੜੇ ਥੱਲੇ ਟੂਆ ਜਿਹਾ ਫੁੱਟਦਾ ਟੂਸਾ ਜਾ ਉਹਨੂੰ ਦੱਬਦੀ ਹੈ, ਖਾਂਦੀ ਹੈ।
550। ਹੂੰ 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 ਅੱਛਾ
ਨਹੀਂ ਚੱਲ ਹੁਣ ਫੁੱਟ ਵੀ ਬਹੁਤ ਆਏ ਥੱਲੇ ਦੇ ਵੀ ਵੱਧਦੀ ਜਾਂਦੀ ਹੈ ਦਿਨ ਪਰ ਦਿਨ।
ਚਲੋ ਬਾਕੀ ਬਾਈ। ਹੂੰ
ਜਿਹੜੇ ਹੁਣ ਇੱਥੇ ਦਾ ਮਤਲਬ ਬੂਟੇ ਨੂੰ ਆ ਗਏ ਆ ਟਾਹਣੀਆਂ ਨਿਕਲੇ ਮੈਂ ਉਹਦੇ ਨੇੜੇ ਜਾਣੇ ਵਾਲੀ ਹੈ ਵੀ ਫਰਕ ਬੂਟਿਆਂ ਕਰਕੇ ਪਤਾ ਲੱਗੀ ਜਾਂਦਾ ਰੋਜ਼।
ਹੂੰ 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 ਚਲੋ ਬਾਕੀ ਬਾਈ ਤੁਹਾਨੂੰ ਦਿਖਾਉਣੇ ਆ ਖੇਤਾਂ 'ਚ।
ਦਿਖਾਉਂਦੇ ਬਾਕੀ ਜਿਹੜਾ ਬਾਈ।
ਜੇ ਹਟ ਗਿਆ।
ਹਾਂ, 7301 ਮੀਂਹ ਹਟਦਾ ਹਟੇ ਜਾਣਾ, ਨਾ ਹਟਿਆ ਤਾਂ ਛਤਰੀ ਚੱਕ ਲੈਂਦੇ ਹੋਰ ਕਰਨਾ। ਜਾਂ ਸਾਡਾ ਕੰਮ ਹੀ ਹੁਣ ਦਿਖਾਉਣਾ ਹੈ।
ਅਸੀਂ ਤੁਰ ਕੇ ਬੋਲਣਾ
ਇਹ ਬਾਹਰ ਲੈਣਾ ਪੈਣਾ ਨਹੀਂ ਹੈਗਾ ਇਹਨੇ।
ਹਾਂ, ਕਹਿੰਦਾ ਯਾਰ ਹੁਣ ਨੱਚਣ ਲੱਗ ਗਈ, ਫਿਰ ਘੁੰਡ ਕਿਆ ਕੱਢਣਾ, ਜਾਂ ਹੁਣ ਬਾਈ ਵੀਡੀਓ ਬਣਾਉਣੀ ਜੇ ਮੀਂਹ ਪੈਂਦਾ ਜੇ ਹੋਰ ਵੀ ਹੈ।
ਹੈ।
ਫੇਰ ਹੁਣ ਅਸੀਂ ਦਿਖਾਉਣਾ ਹੀ, ਸਾਨੂੰ ਤਾਂ ਉਡੀਕਦੇ ਬੰਦੇ ਵੀ ਕਦ ਆਵੇ, ਸਮਝਿਆ?
ਹਾਂ ਜੀ, ਇਹ ਤਾਂ ਹੈ।
ਜੇ ਨਾ ਤਾਂ ਆਈਦਾ ਸਾਨੂੰ ਫੋਨ ਆਉਣ ਲੱਗ ਜਾਂਦੇ।
ਹਾਂ ਹਾਂ, ਇਹ ਤਾਂ ਹੈ।
ਕੰਮ ਤਾਂ ਫਿਰ ਉੱਧਰ ਬੀਜੀ ਹੋਣਾ ਪੈਣਾ, ਹੁਣ ਇੱਧਰ ਇਹਦੇ ਨਾਲ 10 ਮਿੰਟ ਬੀਜੀ ਹੋਰ ਹੋ ਲੈਣੇ ਆ।
ਹੂੰ, ਠੀਕ ਆ ਜੀ।
ਹਾਂ,
ਹਾਂਜੀ, ਮਿਲੋ ਜੀ ਸਿੱਪੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਿੱਪੇ ਡਿਊਟੀ ਤੇ ਪਹੁੰਚ ਗਏ ਹੈ। ਮੀਂਹ ਮਾ ਤਾਂ ਨਹੀਂ ਪਿਆ ਅੱਜ?
ਹਾਂ ਡਿਊਟੀ। ਮੀਂਹ ਤੇ ਮੈਂ ਯਾਰ ਰਾਤ ਮੈਨੂੰ ਉੱਥੇ ਲੈ ਗਏ ਬਾਬੇ ਵਡਭਾਗ ਸਿੰਘ ਦੇ ਗਏ ਪਤਾ ਮੈਂ ਰਿਸ਼ਤੇਦਾਰ ਨਾਲ, ਤੇ ਘਨੌਲੀ ਮੀਂਹ ਹੈਗਾ ਤਾਂ ਰੋਪੜ ਬਹੁਤ ਹੈ, ਜਾਂ ਉਰੇ ਆਏ ਖੈਰਾਬਾਦ ਮੀਂਹ ਨਹੀਂ ਆ।
ਅੱਛਾ ਅੱਛਾ ਅੱਛਾ। ਹੂੰ ਹੂੰ,
ਹੁਣ ਭੂਰ ਜੀ ਪੈਣ ਲੱਗੀ ਆ।
ਆ ਭੂਰ ਜਿਹਾ ਉਹ ਵੀ ਹਟ ਗਿਆ। ਹਾਂ, ਤਾਂ ਐਂ ਲੱਗਿਆ ਤਾਂ ਵੀ ਲਾ ਲਿਆ ਬਰੀਕ ਝਰਨਾ
ਹਟ ਗਿਆ ਉਹ ਤਾਂ। ਹੂੰ,
ਅੱਛਾ ਅੱਛਾ।
ਵੀ ਯਾਰ ਠੀਕ ਹੈ, ਚੱਲ ਬਰੀਕ ਝਰਨੇ ਨਾਲ ਤਾਂ ਨਹੀਂ ਚੰਗੀ ਤਰ੍ਹਾਂ ਪੈਰ ਵਜੇ ਪੈਣਾ।
ਚੱਲ ਹਟ ਗਿਆ।
ਯਾਰ ਪਤਾ ਹੁਣ ਨੁਕਸਾਨ ਆ,
ਨੁਕਸਾਨ ਆ ਹੁਣ ਆਹ ਫਸਲ ਆ ਜਿਹੜੀ ਖੜੀ,
ਹੁਣ ਤਾਂ ਬਾਈ ਜ਼ਹਿਰ ਆ ਮੀਂਹ ਇਹ।
ਨੁਕਸਾਨ ਆ।
ਆਹ ਫਸਲ ਦਾ ਨੁਕਸਾਨ ਹੈ।
ਹੂੰ
ਹਾਂ,
ਚੱਲ ਸਾਡੇ ਵਾਲੇ ਤਾਂ ਹਲੇ ਘੱਟ ਨਿਕਲਦੀਆਂ, ਪਰ ਵੱਧੇ ਨਿਕਲੇ ਹੁਣ ਜਾ ਵੀ ਨਹੀਂ ਹੋਦਾ ਤੇ ਕਿਹੜਾ ਬਜਾ।
ਜੇ ਹਵਾ ਚੱਲੂਗੀ ਨਾ ਬੱਲ ਨਾਲ ਵੱਜ ਵੱਜ ਆ ਦੇਖ ਕਾਲਸ।
ਹੂੰ,
ਆਹ ਯਾਰ ਇਹ ਸ਼ਿਕਾਇਤ ਮੈਨੂੰ ਲੱਗਦੀ ਆਹ ਜਿਕਣਾ ਕਾਲਾ ਦਾਣਾ ਖਾਸਾ।
ਫੇਰ ਪਤਾ ਕਹਿੰਦੇ ਆ, ਹਾਂ ਫੇਰ ਪਤਾ ਕਹਿੰਦੇ ਆ, ਫੇਰ ਕਹਿੰਦੇ ਘੱਟ ਲੱਗੂਗੀ, ਸੈੱਲ ਨੂੰ
ਖਾਦਾ ਵਾ ਤੁਹਾਡਾ ਇਹ।
ਦਲਵੀਰ ਹੋਰ ਹੈ
ਜਾਣੀ ਆ।
ਹਾਂ।
ਵੀ ਇਹ ਤੇ ਹਲੇ ਹੈ ਵੀ ਕੁਛ ਨਹੀਂ, ਪਟਾਸ ਹੈ ਜਿਹੜਾ ਕਾਲਾ ਦਾਣਾ।
ਹੈ ਮਾਸੜ, ਕਹਿੰਦੇ ਸੈੱਲ ਨੂੰ ਜਾਣੀ ਹੈ, ਤਾਂ ਇਹਦੇ ਵਿੱਚ ਦਾਣਾ ਠੀਕ ਹੁੰਦਾ ਉਨੀ
ਹੂੰ, ਉਹ ਪਹਿਲਾਂ ਫੁੱਲ ਖਰਾਬ ਹੋ ਗਿਆ।
ਖੋਲ ਕੇ ਆ ਯਾਰ, ਆੜ੍ਹਤੀਏ ਨਾਲ ਮਿਲ ਕੇ ਕਰ ਦਿੰਦੇ ਆਪਣਾ ਕੰਮ
ਹਾਂ, ਆਹ ਕੋ ਚੱਲਦਾ। ਹੂੰ
ਆਹੋ, ਕੱਟ ਲੱਗਣਾ ਸਾਡੇ ਜ਼ਿਮੀਦਾਰ ਨੂੰ ਤਾਂ ਕੱਟ ਲੱਗ ਜਾਣਾ।
ਹੂੰ,
ਜ਼ਿਮੀਦਾਰ ਨੂੰ। ਹਾਂ,
ਹੁਣ ਆ ਡਿਸਕਲਰ ਕਹਿ ਦੇਣਾ ਇਹਨੂੰ ਬਸ ਵੀ ਆ ਡਿਸਕਲਰ ਹੋ ਗਿਆ।
ਹੈ ਸਾਰਾ ਕੁਝ ਇਹਦੇ ਚ।
ਹੈਗਾ ਸਾਰਾ ਕੁਝ ਹੈ। ਹੁਣ ਆਹ ਬੱਲ ਚ ਦੇਖ, ਕਈ ਬੱਲਾਂ ਸਾਫ਼ ਪਈਆਂ, ਆਹ ਬੱਲ ਦੇਖ ਕਿੰਨੀ ਕਾਲੀ ਹੋਈ ਹੈ।
ਹੂੰ, ਮਾਸੜ ਜੀ, ਇੱਧਰ ਨਾ ਥੋੜੀ ਜੀ ਪਹਿਲਾਂ ਨੇ ਸਰਾਈ ਤੀ ਇੰਨੀ ਕੁ, ਪਤਾ ਨਹੀਂ ਕਿਆ ਚੱਕਰ ਤਾਂ ਕਿਆ ਨਹੀਂ, ਇਹਦਾ ਹੀ ਦਾਣਾ ਕਾਲਾ ਏ।
ਅੱਛਾ, ਆ ਦੇਖ, ਆਹ ਖਾਸਾ ਕਾਲਾ ਹੋਇਆ ਪਿਆ ਬੱਲ ਦਾ।
ਹਾਂ, ਇੱਧਰ ਹੈ, ਤੈਨੂੰ ਮੈਂ ਉੱਧਰ ਦਿਖਾਉਣਾ, ਉੱਧਰ ਨਹੀਂ ਹੈ ਕਿਤੇ ਵੀ।
ਤੂੰ ਕਹਿੰਦਾ ਉਧਰ ਨਹੀਂ, ਉਹ ਦੇਖ ਜਿਹੜੀ ਬੱਲ ਵੀ ਸਿੱਧੀ ਖੜੀ ਹੈ, ਉਰੇ ਦੇ ਵੀ ਦਿਖਦੀ ਹੈ।
ਇਹ ਕਿ
ਸਾਡੀ ਨਿਗਾਹ ਘੱਟ ਹੈ, ਚਮਕਾਰਾ ਤਾਂ ਪੈਂਦਾ ਸਾਨੂੰ।
ਹਾਂ
ਹਾਂ, ਸਪਰੇਅ ਕਰੀ ਨਹੀਂ ਮੈਂ ਇਹਦੀ।
ਤੈਂ ਗੋਲ ਜੀ ਕਰੀ ਨਹੀਂ ਹੈਗੀ, ਵਿੱਚ ਵਿੱਚ ਹੈਗੀ ਸ਼ਿਕਾਇਤ ਹੈ।
ਆਹ ਦੇਖ ਨਾ, ਖਾਸੀ ਬੱਲ ਤੋਂ ਹੈ।
ਕਰ ਲੈ ਫੇਰ ਤੇਰਾ
ਅੱਛਾ, ਇੱਧਰ ਵੀ ਤੇਰਾ ਬੀਜ ਇਹੀ ਲੱਗਦਾ ਮੈਨੂੰ, ਇਹ ਚ ਵੀ ਹੈਗੀ ਸ਼ਿਕਾਇਤ।
ਹਾਂ।
ਆ ਦੇਖ, ਆ ਲੈ, ਆ ਪੂਰੀ ਬੱਲੇ ਆ,
ਹਾਂ, ਦੂਰ ਤੇ ਚਮਕਦੀ ਹੈ।
ਹੂੰ,
ਦੂਰ ਤੇ ਚਮਕਦੀ ਆ।
ਆ ਜਾ ਉਧਰ ਵਾਲੀ ਦਿਖਾ ਦੇ ਜਿਹੜੀ ਤੂੰ ਕਹਿੰਦਾ ਨਹੀਂ ਹੈਗੀ ਉਰੇ।
ਇਹ ਸਾਰੀ ਪਟਾਸ ਬਣਨੀ ਹੈ ਇਹ।
ਕਾਲਸ Potash potash.
ਫੇਰ ਯਾਰ ਪਟਾਸ ਮੈਂ ਸੁਣੀ ਵੀ ਕਹਿੰਦੇ ਬੀਜ ਚ ਪਟਾਸ ਵੀ ਜ਼ਿਆਦਾ ਹੈਗੀ ਹੈ, ਵੀ ਝਾੜ ਫੇਰ ਵੀ ਹੈਗਾ।
ਹਾਂ, ਹਾਈਬ੍ਰਿਡ ਮੈਂ ਪਟਾਸ ਹੈਗੀ ਆ।
ਮਾਰ ਚਰੀ ਦੱਸ, 6 ਕਿਲੋ ਬੀਜ ਪਾਇਆ ਪਿਆ ਇਹ 'ਚ।
ਆਹ ਤਾਂ ਚਰੀ ਬਹੁਤ ਜੰਮੀ ਵੀ ਯਾਰ।
ਹਾਂ।
ਫਿਰ ਬਾਲਾ ਮਾਣਾ ਤਾਂ ਖੜੀ ਆ ਇਹ।
ਹਾਂ, ਹੁਣ ਇਹਨੂੰ ਘੱਟ ਨਾ ਸਮਝ ਨੂੰ ਹੋਣ ਦੇ ਥੇ।
ਹੂੰ
ਫੇਰ ਆਹ ਚਰੀ ਬਹੁਤ ਹੈ।
ਹੂੰ,
ਇਹਦੇ ਪਹਿਲਾਂ 19 19 ਦਾ ਕਰੀ ਪੈਕਟ, ਫੇਰ ਚਾਵਲ ਲੈਣੇ।
ਹਾਂ।
ਮੈਂ ਦੇਖ ਲਿਆ ਸਾਰਾ ਕੁਝ, ਸਾਨੂੰ ਆ ਪਹਿਲਾਂ ਸਿੱਧੀ ਲੱਗੀ ਜਾਂਦੀ, ਮੈਨੂੰ ਬਾਜਰਾ ਐਂ ਲੱਗਦਾ ਵੀ ਸਿੱਧਾ ਅੜਿਆ ਪਿਆ ਦਾ, ਤਾਂ ਹੀ ਉਹ 300 ਕੁਇੰਟਲ ਦੇ ਉੱਪਰ ਨਿਕਲਿਆ, 310 ਕੁਇੰਟਲ ਨਿਕਲਿਆ।
ਹਾਂ, ਦੇਖਦੇ ਹੀ ਕੁਛ ਨਹੀਂ।
ਹੁਣ ਚਰੀ ਪਹਿਲਾਂ ਸਿੱਧੀ ਲੱਗਦੀ ਸੀ, ਚੱਲ
ਜਿਮ
ਹੂੰ
ਖਾਧੀ ਵੀ ਸੁੰਡੀ ਨਾ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ ਜਾ ਕੇ ਵੀ ਬਥੇਰੀ ਅੜੀ ਖੜੀ ਹੈ।
ਹੂੰ,
ਹੁਣ ਆ ਤੇਰੀ ਥੋੜੀ ਜਿਹੜੀ ਫਸੀ ਖੜੀ ਹੈ,
ਹਾਂ।
ਨਿੰਮੇ ਤੇ ਨਾ ਸੁੰਡੀ ਨੇ ਖਾ ਲਈ, ਆਏ ਪਟਾਰਾ ਫੁੱਟਿਆ।
ਸਾਰਾ ਫੁੱਟਿਆ,
ਹਾਂ,
ਇਹਨੂੰ ਡੈਡੀ ਕਹੀ ਗਿਆ, ਕਹਿੰਦਾ ਵੀ ਤੈਂ ਬੀਜ ਘੱਟ ਪਾਤਾ ਪਵਾਤਾ, ਦਿਲ ਵਾਲੀ ਕਹੀ ਖੜੀ ਆ। ਮੋਟਾ ਟਾਂਡਾ ਬਹੁਤ ਹੈ ਇਹਦਾ।
ਮੋਟਾ ਡੰਡਾ ਥੱਲੇ ਦੇ ਨਾ ਫੁੱਟਦੀ ਹੈ।
ਜੇ ਤਾਂ ਇਹਨੂੰ ਕੁੜਸੂਆ ਦਾ ਨਾ ਪਵੇ ਫੇਰ ਤਾਂ ਡੱਕਾ ਚਾਹੀਦਾ ਸਿੱਧਾ ਹੀ।
ਹਾਂ।
ਉਹ ਫੁੱਟਣਾ ਹੈ ਨਾ ਥੱਲੇ ਤੇ।
ਜਿਹੜਾ ਰੂਟਰੀ ਬਾਜਰਾ ਨਾ, ਜਿੰਨਾ ਸਿੱਧਾ ਹੋਊਗਾ ਉਨਾ ਜ਼ਿਆਦਾ ਝਾੜ ਦਿੰਦਾ।
ਉਨਾ ਜ਼ਿਆਦਾ ਝਾੜ ਦਊਗਾ, ਗੱਲ ਦੇਖਿਆ ਮੈਂ
ਝਾੜ ਦਿੰਦਾ। ਹਾਂ,
6 6 7 7 ਡੰਡੇ ਜੇ ਬਣ ਜਾਂਦੇ ਤੇ ਹੇਠਾਂ ਤੇ
ਯਾਰ,
ਸੀਪੇ ਸੀਪੇ ਦੇਖ
ਜੀਰੀ ਮਾਣੀ ਕਰਦਾ ਉਹ।
ਐਡਾ ਬੂਝਾ ਦਾ ਇੱਕ ਸਿੱਧਾ ਜਰਾ 25
ਇੱਥੇ।
ਹਾਂ, ਦੇਖਣੇ ਦੇ ਸਿੱਧੇ ਲੱਗਦੇ ਤੇ ਜਦ ਤੱਕ ਪਹਿਲਾਂ ਬੀਜਿਆ ਉਹ।
25 ਡੱਕੇ ਹੋਣੇ ਖੜੇ ਉਹਨੂੰ ਸਿੱਧੇ ਲੱਗਦੇ ਤੇ।
ਆਹਾ ਸੀਪੇ, ਇੱਥੇ ਆਪਾਂ ਚਰੀ ਚੂਰੀ ਬੀਜਦੇ ਰਹਿੰਦੇ ਤੇ ਹਨਾ, ਉਹ ਚ ਗੰਨਾ ਹੀ ਤਾਂ 2 ਸਾਲ।
ਹਾਂ ਹਾਂ, ਲੈ ਜੀਰੀ ਤਾਂ ਲੱਕ ਲੱਕ ਪਈ ਆ ਯਾਰ।
ਉਹ ਜੀਰੀ ਦਾ ਫਰਕ ਦੇਖ ਲੈ। ਹਾਂ, ਉਹ ਜੀਰੀ ਦਾ ਕਿੰਨਾ ਫਰਕ ਆ।
ਰੰਗ ਦਾ ਹੀ ਫਰਕ ਹੈ।
ਹਾਂ,
ਨਹੀਂ, ਆਹ ਕਿਹੜਾ ਬੀਜ ਆ?
ਉਹੀ ਬੀਜ ਜ਼ਿਆਦਾ ਇੱਕ ਹੈ,
ਇਹ ਬਾਈ ਸਾਰ 73 0 ਸਾਰਾ ਹੀ ਉਰੇ।
ਅੱਛਾ,
ਇਹ ਤੇ 0 1 ਹੈ ਔਰ ਇਹਦਾ
ਤਾਂ ਉੱਪਰ ਵਾਲੀ ਜ਼ਿਆਦਾ ਤਕੜੀ ਲੱਗਦੀ ਆ ਯਾਰ।
ਇਹ ਗੰਨੇ ਵਾਲਾ ਖੇਤ ਆ ਇਹ।
ਤਾਂ ਗੰਨੇ ਵਾਲਾ ਖੇਤ ਦਾ ਪਹਿਲਾਂ ਦੇ ਉਰੇ ਗੰਨਾ ਹੀ ਰਿਹਾ, ਇਹਦੇ ਚਰੀ ਚੂਰੀ ਰਹੀ, ਚਰੀ ਤੇ ਜਾਨ ਕੱਢ ਦਿੰਦੀ ਖੇਤ ਦੀ।
ਇਹ ਗੰਨੇ ਵਾਲਾ। ਹਾਂ, ਚਰੀ ਤਾਂ ਉਹ
ਚਰੀ ਦਾ ਫਾਇਦਾ ਵੀ
ਮੱਕੀ ਬੀਜ ਲੈ, ਚਰੀ ਬੀਜ ਲੈ, ਬਾਜਰਾ ਬੀਜ ਲੈ।
ਚਰੀ ਮੱਕੀ।
ਪਰ ਇੱਕ ਹੋਰ ਹੈ, ਦੇਖ ਲੈ ਲਾਗਾਂ ਨਹੀਂ ਪਹਿਲਾਂ ਨਿਸਰੇ ਆਉਂਦੇ ਆ, ਇਹ ਲਾਗਾਂ ਹਲੇ ਖੜੀਆਂ।
ਆ। ਤੈਨੂੰ ਮੈਂ ਚੀਜ਼ ਦਿਖਾ ਸੀ ਨਾ ਗੱਲ ਆ, ਦੇਖ।
ਹਾਂ,
ਇਹ ਕੀ ਚੱਕਰ ਆ
ਪਤਾ ਨਹੀਂ ਕਿਆ ਸੀਨ।
ਪਤਾ ਨਹੀਂ ਇੱਥੇ ਘੱਟ ਹੈ, ਹੈ ਜ਼ਰੂਰ।
ਲੈ ਇੱਥੇ ਦੇਖ, ਹੈ ਜ਼ਰੂਰ ਆ ਪਰ ਹੈ ਨਹੀਂ ਇੰਨਾ।
ਯਾਰ? ਤੈਨੂੰ ਮੈਂ
ਹਾਂ,
ਹਾਂ
ਦੱਸਦਾ, ਇਹਦਾ ਕੱਦ ਕਾਠ ਨਾ 468 ਜਿੰਨਾ, ਪਰ ਬੱਲ ਉਹਦੀ ਨਾ ਇੱਕ ਗਿੱਠ ਉੱਪਰ ਆ।
ਹਾਂ
ਇਹ ਇੰਨਾ ਫਰਕ ਆ ਉਹਦਾ, ਇੰਨਾ ਇੰਨੀ ਉੱਪਰ ਆ ਉਹ।
ਹਾਂ, ਇਹ ਤਾਂ ਹੈ। ਤੇਰੀ ਉਹ ਚੀਚੀ ਚੀਚੀ ਤੇ ਘੱਟ ਹੈ ਇਹਦੀ ਪੂਰੀ।
ਹਾਂ, ਮੇਰਾ ਬਈ ਕਿੱਡਾ ਗਿੱਠ ਹੈ, ਪੈਂਦਾ ਨਹੀਂ ਹੈਗਾ 468 ਨੂੰ।
ਹੂੰ ਹੂੰ
ਇੱਕ ਬੱਲ ਕਹਿੰਦੇ ਤੇ ਆਪਾਂ ਹੁਣ ਪੂਛਾ ਦੀ ਬੱਲ ਇੰਨੀ ਹੈ ਨਹੀਂ ਦੀ, ਵਜਨ ਚ ਹੈਗੀ ਦੀ 21 ਵੀ ਵਜਨ ਵਿੱਚ ਹੈਗੀ ਦੀ।
ਹੂੰ ਵਜਨ ਚ ਹੈਗੀ ਦੀ ਪੂਛਾ ਸੀ ਪਰ ਦਿਖਦੀ ਉਹ ਨਹੀਂ ਦੀ।
ਗਵਰਨਮੈਂਟ ਨੇ ਬੰਦ ਕਰਤੀ, ਪਾਣੀ ਜ਼ਿਆਦਾ ਲੰਦੀ ਆ ਉਹ। ਇੱਕ ਲੇਟ ਵੈਰਾਈਟੀ, ਉਹ ਲੇਟ ਜ਼ਿਆਦਾ ਵੱਢ ਹੁੰਦੀ ਆ,
ਹਾਂ। ਹੂੰ
ਲੇਟ ਵੱਢ ਹੁੰਦੀ ਹੈ ਪਾਣੀ।
ਅੱਖਾਂ ਪੱਕ ਜਾਂਦੇ ਜ਼ਿਮੀਦਾਰ ਦੀਆਂ।
ਹਾਂ, ਇੱਕ ਵਾਰ ਨਾ ਬਿੰਦਰਾ ਨੇ ਇਨਾਮੀ ਲਾਈ ਤੀ, ਬੜੀ ਐਡੀ ਬੱਲ ਤੀ ਬਈ, ਟਰਾਲਾ ਵੀ ਤੁੰਨ ਕੇ ਭਰਤਾ, ਜਦ ਕੁਆਂਟਲ ਜੋਖੇ 23 ਜਾਂ 24 ਕੁਆਂਟਲ ਦੀ ਔਸਤ ਆਈ ਦੀ
ਹੂੰ ਹੂੰ ਹੂੰ
ਆ ਕਾਲੇ ਦੇ ਜਿਹੜੀ ਤੇ ਲਿਆਏ ਤੇ
ਅੱਜ ਜਿੰਨੀ। ਹਾਂ, ਅੱਧੀ ਪਟਾਸ ਆਈ।
ਹੂੰ
ਉਹ ਡੈਲਟਾ ਡੈਲਟਾ ਕਹਿੰਦੇ, ਕਾਲੀ ਜੀਰੀ ਕਾਲੀ ਜੀਰੀ, ਉਹ ਹਿੱਟ ਨਹੀਂ
ਹਾਂ,
ਹਾਂ, ਕੁਝ ਵੀ ਨੀ ਨਿਕਲਿਆ।
ਰਹੀ ਸਭ ਦੀ।
ਵੀ ਉਹ ਪਰ ਸਤਵੀਰ ਨੇ ਲਾਈ ਵੀ ਹੈ
ਉਹ ਹੈਗੀ ਦੂਈ 73 0 75।
7501।
ਇਹ ਵੀ ਉਹ ਇਹ 73 ਨਾਲ 75 ਇੱਕੇ ਬੀਜ ਆ ਇਹ।
ਹੂੰ, ਇੱਥੇ ਇੱਕੋ ਆ ਬਸ।
ਕਹਿੰਦੇ 73 ਵਧੀਆ ਆ, 75 ਵਧੀਆ ਦੱਸਿਆ ਹਲੇ ਥੋੜਾ ਹੋਰ।
ਸਵਾ ਦਾ, ਸਵਾ ਵਾਲਿਆਂ ਦਾ
ਸਵਾ ਵਾਲਿਆਂ ਦਾ ਨਾ ਮਾਸੜ ਉਰੇ ਤਾਂ ਬਹੁਤ ਲੱਗਦਾ।
ਆ ਤੇ ਉਹ ਜਾਨਵਰ ਰੱਖਦੇ ਆ ਯਾਰ, ਸਾਡੇ ਕਿੰਨੇ ਜਾਨਵਰ ਇੰਨਾ
ਆ ਦੇਖ ਸੂਰ ਦੀਆਂ
ਹਾਂ,
ਹੈਗਾ ਹੁਣ ਤਾਂ।
ਪੈੜਾ ਆ।
ਸੂਰ ਬਹੁਤ ਆ ਉਰੇ।
ਮੈਂ ਬਾਜਰਾ ਬੀਜਿਆ ਪਤਾ, ਇੱਕ ਵੀ ਜਾਨਵਰ ਨਹੀਂ ਵਿੱਚੋਂ ਲਿਖਿਆ ਗਿਆ।
ਹੂੰ
ਹੁਣ ਤੇਰੀ ਬੀਜੀ ਵੀ ਹੁਣ ਵੀ ਨਹੀਂ ਲਿਖਿਆ ਕੋਈ ਨਹੀਂ, ਬਹਿਣਾ ਬੂਣਾ ਦਾ ਖਰਾਬ ਕਰ ਦਿੰਦੀਆਂ। ਪਰ ਮਾਨਕ ਦੀ ਮੱਕੀ ਨੇ ਸਾਂਭੀ ਹੋਵੇ ਉਧਰ, ਬਹੁਤ ਖਾਂਦੀਆਂ ਬਾਈ ਉੱਥੇ। ਝੋਟਾ ਆਪਣੇ ਪਿੰਡ ਤੋਂ ਉੱਥੇ ਜਾਂਦਾ ਕੁੱਕੜੀਆਂ ਖਾਣ ਹੈ।
ਮਿੱਠੀਆਂ ਵੇ ਛੱਲੀਆਂ, ਛੱਲੀਆਂ ਮਿੱਠੀਆਂ
ਛੱਲੀਆਂ ਛੱਲੀਆਂ ਮਿੱਠੀਆਂ ਪੂਰੀਆਂ।
ਮਿੱਠੀਆਂ ਫਿਰ ਛੱਡਿਆ ਸਾਡੇ ਮੂੰਹ ਲੱਗੀਆਂ ਹੁੰਦੀਆਂ।
ਹੈ।
ਆਹ ਦੇਖ ਮਾਸੜ, ਤੈਨੂੰ ਮੈਂ ਦੱਸਦਾ ਤਾ। ਆ ਦੇ ਆ ਇਹ ਯਾਦ ਖਿਆਲ ਵੀ ਨੂਰ ਨਿਸਰਨ, ਪਰ ਇਹ ਗੋਹ ਚ ਆ ਗਏ।
ਹਾਂ, ਆ ਦੇਖ ਲੈ ਕਬੂਲੇ ਜਾਇਆ ਵਾਲੇ
ਦਿਲ ਵਿੱਚ ਨਿਸਰ ਗਈ ਹੈਨਾ।
ਹੂੰ,
ਉਹ ਵਿੱਚ ਨਿਸਰ ਗਈ।
ਆ ਦੇਖ,
ਆਹ ਦੇਖ ਲਾ, ਆਹ ਚੀਜ਼ ਰਹਿ ਗਈ। ਨਾਲੇ ਇੱਥੇ ਪਾਣੀ ਵੀ ਸਭ ਕੁਝ ਲੱਗਦਾ ਤਾ।
ਆ ਕਿਹੜਾ ਬੀਜ ਹੈ ਸਤਵੀਰ?
ਇਹ ਬਈ ਹੈਗਾ ਤੇ 75 ਸਾਰੇ ਹੀ।
ਇਹ 7501 ਹੈ।
75।
ਹਾਂ,
ਇਹਦਾ ਬੂਝਾ ਸੋਹਣਾ ਨਾ, ਪਰ ਲੇਟ ਲਾਇਆ ਹੋਇਆ ਥੋੜਾ ਜਿਹਾ।
ਇਹਦਾ ਬਹੁਤ ਲੇਟ ਲਾਇਆ ਨੇ।
ਇਹ ਲੈ ਬਹੁਤ ਬੂਝਾ ਮਾਰਿਆ ਬੈਰੇ ਨੇ।
ਹੂੰ, ਥੋੜੇ
ਚੱਲ ਇਹਨਾਂ ਦਾ ਆਹ ਰੋਗ ਵੱਧ ਹੋ ਗਿਆ ਯਾਰ।
ਬਹੁਤ
ਆਹ ਦੇਖ ਲਾ, 12 ਕਿੱਲਿਆਂ ਪਰ ਤੇ ਆਉਂਦਾ ਸੀ ਸੀਪਾ ਨਹੀਂ ਆਇਆ ਉਰੇ।
ਇੱਕ ਦਿਨ ਮੈਂ ਹਸਬੀਰ ਨਾਲ ਆਇਆ ਤਾਂ ਆਹ ਦੇਖ ਕੇ ਗਿਆ ਤਾਂ, ਉਹ ਕਹਿੰਦਾ ਮੇਰੀ ਉਹ ਜੀਰੀ ਦੇਖ ਕੇ ਜਾਈ ਵੀ 471 ਆ।
ਹਾਂ, ਅੱਛਾ ਅੱਛਾ।
ਪਿੱਛੇ ਇੱਥੇ ਨੂੰ ਆਹ ਤੱਗੀ ਜੀ ਆਹ ਵਿੱਚ ਜਿਹਨੂੰ ਹਨਾ ਡਾਊਨ ਜਿਹਾ ਕੰਮ ਕਰਿਆ ਸਿਸਟਮ ਯਾਰ। ਇੱਥੇ ਅਸੀਂ ਇੱਕ ਵਾਰ ਮੈਂ ਬਟਨ ਕਾਲੇ ਦੀ ਮਸ਼ੀਨ ਕਰ ਇੱਥੇ ਆਇਆ,
ਇੱਥੇ ਦਾ ਮਾਸੜ ਆ ਬੂਟੇ ਲਾਏ ਜਿੱਥੇ।
ਆਹ ਜਿਹੜੇ ਬੂਟੇ ਲਾਏ
ਹਾਂ, ਐਤਕੀ ਲੱਗੇ ਇਹ।
ਨਹੀਂ, ਉਹ ਅੰਬ ਵਾਲੀ ਮੋਟਰ ਹੈ ਨਾ ਉੱਥੇ,
ਹਾਂ, ਉਹ ਅਮਨੇਰਾਂ ਦੀ ਆ।
ਉਹ ਅਮਨ ਦੀ ਮੋਟਰ ਹੈ ਇੱਥੇ, ਸੁਖੀ ਦੀ ਮੋਟਰ ਕਿੱਥੇ ਹੈ?
ਸੁਖੀ ਦੀ ਉਹ ਬੂਟਿਆਂ ਪਿੱਛੇ ਆ ਜਾਂਦੀ ਆ।
ਉਹ ਬੂਟੇ ਕੋਲ, ਮੋਟਰ ਦੇ ਕੋਲ ਵੜਦੇ ਤੇ।
ਹਾਂ, ਬਸ ਆਹੀ ਆ। ਆ ਵੀ ਉਹੀ ਆ, ਸੁਖੀ ਦੇ ਹੀ ਆ ਸਾਰੇ।
ਉਹ ਮਲਕੀਤ ਸਿੰਘ ਦੀ ਮੋਟਰ
ਆਹ ਪੌਲ ਦੀ ਹੱਦ ਆ।
ਉਹ ਹਰਸ਼ਵੀਰ ਦੀ ਮੋਟਰ।
ਉਹ ਹਰਸ਼ਵੀਰ ਨਾਲ ਜਿਹੜੀ ਠੇਕੇ ਲੱਤੇ ਉਹ ਦੇਖਦੀ।
ਉਹ ਉਹਦੇ।
ਹਾਂ, ਬਸ ਉਹ ਫਿਰ
ਭਈਏ ਲੱਗੇ ਵੇ ਅੱਜ ਬੰਨਣ।
ਗੰਨਾ ਗੁੰਨਾ ਬੰਨ੍ਹਣੇ।
ਫੇਰ ਬੰਨ੍ਹਦੇ ਆ।
ਉਹਦਾ ਗੰਨਾ ਬੰਨਣ ਵਾਲੇ ਭਈਏ ਹੋਣੇ ਇਹਨਾਂ ਦੇ ਹੀ ਆ, ਹਾਂ।
ਉਹੀ ਆ। ਉਹੀ ਆ।
ਨਹੀਂ, ਹੁਣ ਤਾਂ ਬੰਨਿਆ ਨਾਲੇ ਇਹਨਾਂ ਨੇ।
ਡਬਲ ਕਰਤਾ।
ਅੱਛਾ, ਡਬਲ ਕਰਾਇਆ।
ਡਬਲ ਕਰਾਇਆ, ਉਹੀ ਮੇੜੇ ਨੂੰ ਉੱਕਣੇ ਲਾ ਦੇਣਾ ਗੰਨਾ ਆਗ, ਯਾਨੀ ਖਿੱਚ ਕੇ ਦੋ ਨਹੀਂ ਕਰਨੇ ਇਕੱਠੇ।
ਦੋ ਨਹੀਂ ਕਰਨੇ ਕਿ ਇੱਕ ਬੜਾ
ਗਿਰ ਜਾਂਦਾ ਕਹਿੰਦਾ, ਆਪੇ ਗਿਰੀ ਜਾਂਦਾ ਉਹ।
ਹਾਂ।
ਇਹਨਾਂ ਨੇ ਇੱਕੇ ਬੰਨਣਾ।
ਨਹੀਂ, ਹੁਣ ਰੁਕੂਗਾ ਨਹੀਂ ਮਾੜਾ ਮੋਟਾ ਜੀ ਵਧਣਾ ਉਹਨੇ?
ਨਹੀਂ।
ਹਾਂ।
ਜੇ ਤਾਂ ਐਂ ਦੋ ਇਕੱਠੇ ਕਰਦੇ।
ਹਾਂ, ਕਾਟੀ ਬਣਾਉਂਦੇ ਜਿਹੜੀ।
ਫੇਰ ਤਾਂ ਰੁਕਣਾ, ਕਾਟੀ ਨਹੀਂ ਹੋਣੀ। ਉਹੀ ਮੇੜਾ ਇੱਕ ਖੜਾ ਜਿਹੜਾ, ਉਹਨੂੰ ਉੱਕੜੇ ਆਗ ਲਾ ਦੇਣਾ।
ਅੱਛਾ। ਮੈਂ ਦੇਖਿਆ ਯਾਰ, ਕਈ ਕਈ ਤਾਂ ਬਹੁਤ ਵਧੀਆ ਬੰਨੇ ਹੋਏ ਗੰਨੇ।
ਇਹ ਭਈਆ ਨੇ ਤੇ ਥੋੜਾ ਘੱਟ ਬੰਨੇ ਹਰੇਕ, ਚਲੋ ਉਸੇ ਲਾਇਆ ਨਹੀਂ ਹੈਗਾ, ਜਿਹਦੇ ਬੰਨੇ ਉਹ ਇੱਕ ਦੋ ਗੱਲਾਂ ਕਰਦਾ ਸੁਣਿਆ, ਕਹਿੰਦੇ ਖੁੱਲੇ ਬਹੁਤ ਹੈ।
ਜੇ ਆਪਾਂ ਕਰਤਾਰਪੁਰ ਮੁੜਦੇ ਆ, ਇੱਧਰ ਗੰਨਾ ਦੇਖਿਆ 85 ਤੇ ਕਾ ਨੂੜਿਆ ਪਿਆ ਦੇਖ ਲਾ, ਉਹ ਇੱਕ ਬਣਾਈ ਹੈ ਨਾਲੇ ਉਹ।
ਪਤਾ ਘੱਟ ਲਾਉਣਾ
ਨਾਲੇ ਗੰਨਾ ਵੀ ਬਹੁਤ ਗੰਨਾ।
ਗੰਨਾ ਬਹੁਤ ਹੈ।
ਤਕੜੇ ਬਹੁਤ ਗੰਨਾ।
ਪਤਾ ਕਾਹਦੇ, ਉਹ ਜਿਹੜਾ 85 ਹੈ ਨਾ, ਘਲਾੜੀ ਵਾਲੇ ਨੇ ਬੁੱਕ ਕਰਿਆ ਪਹਿਲਾਂ ਹੀ ਉਹ। ਘਲਾੜੀ ਬਹੁਤ ਲੱਗਦੀ ਉੱਥੇ, ਘੱਟੋ ਘੱਟ ਛੇ ਸੱਤ ਘਲਾੜੀਆਂ ਰੋਡ ਪਰ ਆ, ਚੰਡੀਗੜ੍ਹ ਰੋਡ ਪਰ। ਉਹਨਾਂ ਨੂੰ ਮਿਲ ਜਾਣ ਦੀ ਲੋੜ ਨਹੀਂ ਪੈਂਦੀ ਸਮਕੋ।
ਮੈਂ ਕਹਿੰਦਾ 85 ਵਿੱਚ ਮਿੱਠਾ ਹੋਊਗਾ ਜਿਹੜਾ ਮੁੰਡਾ ਹੋਊਗਾ।
ਹਾਂ, ਮਿੱਠਾ ਹੋਊਗਾ।
ਹੋ ਗਿਆ ਹੋਊਗਾ।
ਭਾਦੋ ਵਿੱਚ ਗੰਨੇ ਚੂਪਣ ਲੱਗ ਜਾਂਦੇ ਆ।
ਚੂਪਣ ਲੱਗ।
ਆਮ ਗੰਨੇ 'ਚ ਮਿੱਠਾ ਹੋ ਜਾਂਦਾ, 85 ਵਿੱਚ ਤਾਂ ਹੋਣਾ ਹੀ ਹੋਣਾ।
ਹਾਂ।
ਜਿਹੜਾ ਮੁੰਡਾ ਆਮ ਗੰਨਾ ਹੁਣ ਮਿੱਠਾ ਹੋਊਗਾ।
ਘਲਾੜੀਆਂ ਯਾਰ ਇੱਕ ਮਹੀਨਾ ਪਹਿਲਾਂ ਚਲਾ ਦਿੰਦੇ ਉੱਥੇ ਉਹ।
ਚੱਲ ਮਾੜਾ ਮੋਟਾ ਜੇ ਮਿੱਠਾ ਘੱਟ ਆ, ਉਹਨਾਂ ਨੇ ਘੋਲ ਕੇ ਵੀ ਰੱਖਿਆ ਹੁੰਦਾ।
ਅਰੇ ਯਾਰ, ਉਹ ਤਾਂ ਚੱਲਦਾ ਹੀ ਆ। ਤਾਂ ਹੀ ਤਾਂ ਇੰਨਾ ਕਣ ਬਣਦਾ, ਕਈਆਂ ਦਾ ਘਾਟ ਮੈਂ ਕਣ ਬਹੁਤ ਆ, ਕਣ ਬਹੁਤ ਆ, ਕਣ ਤਾਂ ਆਪੇ ਬਣ।
ਆ ਕਰਦੇ ਦੋ ਗਲਾਸ ਅਸੀਂ ਗੱਲਾਂ ਕਰ ਲਾ ਜਾਂਦੇ, ਇੰਨੇ ਨੂੰ ਆਪਣਾ ਕੰਮ ਕਰ ਦਿੰਦੇ ਆ।
ਇੱਕ ਵਾਰੀ ਧੰਦੇ ਦੇ ਬਣਾਇਆ ਗੁੜ, ਚਾਹੇ ਸਿਰ ਪਾੜ ਲਾਇਆ, ਪੈਸਾ ਬਣਦਾ।
ਰੋਲਾ ਬਣ ਗਿਆ ਹਲੇ, ਅਸੀਂ ਉਹ ਕਰਿਆ ਤਾਂ ਇਕੱਠਾ।
ਉਹਨਾਂ ਨੇ ਚੌਲ ਬਣਾਏ ਤੇ ਪਿਛਲੇ ਸਾਲ ਮਿੱਠੇ, ਜਮੀ ਪਿਆ ਤਾ।
ਅੱਛਾ, ਤਾਂ ਹੀ ਪਿਆ ਤਾ ਫਿਰ।
ਹਾਂ, ਉਹ ਗੁੜ ਵਿੱਚ ਚੌਲ ਬਣੇ ਤੇ।
ਤਾਂ ਹੀ ਹਾੜ ਆਇਆ ਫਿਰ।
ਕੀ ਕਰਾਂ? ਹੁਣ ਕੀ ਕਰਨਾ? ਮੈਂ ਕਿਹਾ ਕੱਢ ਲਓ ਉੱਥੇ ਘਰ ਦੀ ਹੁਣ, ਹੋਰ ਕੀ ਕਰਨਾ?
ਆਹੋ, ਘਰ ਦੀ ਬਹੁਤ ਵਧੀਆ ਨਿਕਲਣੀ ਸੀ। ਘਰ ਦੀ।
ਹੋਰ?
ਸੀਪੇ ਦੇਖੋ ਇੱਥੇ ਨਾ ਕਦੇ ਕਦੇ ਮਾਸੜ, ਤੈਨੂੰ ਪਤਾ ਹੀ ਆ, ਉਹ ਚਰੀ, ਕਣਕ, ਬਾਕੀ ਤੇ ਗੰਨਾ ਲਾ ਲਿਆ।
ਹਾਂ।
ਇਹ ਪਤਾ ਨਹੀਂ ਕਿੱਥੇ ਜੰਮੀ ਹਲਦੀ।
ਹਲਦੀ ਆ
ਉਹ ਪਤਾ ਹੀ ਗੱਲ ਹੈ, ਢੇਰ ਢੂਰ ਵਿੱਚ ਆ ਜਾਂਦਾ ਮਾੜਾ ਮੋਟਾ ਬੀਜ।
ਹਾਂ, ਇਹ ਤਾਂ ਹੈ।
ਵੀ ਚੱਲ, ਇਹ ਟਿਕਾਣੇ ਆ, ਗਾਹਾਂ ਨੂੰ ਬੀਜ ਹੋਰ ਵੱਧ।
ਟਿਕਾਣੇ ਆ, ਆਦੇ ਸਾਰੀ ਟਿਕਾਣੇ ਕਹੋਗਾ। ਹਾਂ।
ਵੱਧ ਜਾਣਾ ਬੀਜ ਇਹ।
2-3 ਕਿੱਲੋ ਹੋ ਗਈ ਦਲਵੀਰ, ਪਿਆ ਕੇ।
ਅੱਛਾ।
ਹਾਂ।
ਇੱਕ ਆ ਖੜਾ।
ਧੋ ਧੂ ਕੇ ਐਨ ਵਧੀਆ ਬਣਾ ਕੇ ਫਿਰ ਪਿਆਈ ਆ।
ਇਹਦਾ ਬੂਟਾ ਤੇਰੇ ਘੱਟ ਲੱਗਦਾ, ਮੈਂ ਥੋੜੇ ਮਾਰੇ ਵਾ।
ਤੈਂ ਗੌਰ ਨਹੀਂ ਕਰੀ, ਵਿੱਚ ਤਾਂ ਨੁਕਸਾਨ ਕਰਾ ਲੈਣਾ, ਆਹ ਦੇਖ ਲੈ। ਆ ਦੇਖ।
ਆ ਸਪਰੇਅ ਨਹੀਂ ਕਰੀ, ਮੈਂ ਸਪਰੇਅ ਕਰਨੀ ਆ, ਮੇਰੇ ਘੱਟ ਨੇ ਸਿਰੇ ਵਾਲੇ।
ਆਪਾਂ ਇੱਥੇ ਆ ਕੇ ਮਾਰ ਖਾਂਦੇ ਆ। ਠੀਕ ਆ, 4-5 ਮਹੀਨੇ ਆਪਾਂ ਪੂਰੀ ਸੇਵਾ ਕਰਦੇ ਆ, ਜਦ ਵੱਢਣ ਦਾ ਹੁੰਦਾ।
ਮੈਂ ਦੇਖਦਾ ਇਹ ਬੇਲਾਂ ਨਾਲ ਇਹਦਾ ਨੁਕਸਾਨ ਕਰਨਾ।
ਇਹ ਤਾਂ ਮੈਂ ਬਹੁਤ ਜ਼ਿਆਦਾ ਉਹਨਾਂ ਜਦੇ ਪੱਟਦਾ ਇਹਨੂੰ, ਫੇਰ ਹੋ ਜਾਣੀ ਹੈ।
ਐਨੀ ਛੇਤੀ ਹੋ ਜਾਂਦੀ ਆ ਇਹ।
ਆ ਤੇ ਬਹੁਤ ਸਿੱਟੀਆਂ ਹੋਈਆਂ ਪੱਟ ਪੱਟ ਕੇ ਉਰੋਂ ਮੈਂ। ਇਹ ਹੈ ਰਬੜ ਜੀ ਥੜੀ।
ਹੈ, ਉਹੀ ਹੈ ਗੰਨੇ ਵਾਲੀ ਜਿਹੜੀ ਗੰਨੇ ਨੂੰ ਖਰਾਬ ਕਰਦੀ ਚੜ੍ਹਦੀ। ਇਹ ਤਾਂ ਪਾਪੂਲਰ ਚੜ੍ਹਦੀ ਤਾਂ ਖਰਾਬ ਕਰ ਦਿੰਦੇ ਉਹਨੂੰ।
ਮੈਂ ਵੀ ਲਾਇਆ।
ਗੰਨੇ ਮਾ ਭਈਆ ਵੱਢਣ।
ਬਾਕੀ ਦੇਖਦੇ ਆ, ਬੱਦਲ ਵਾਲਾ ਘੁਲ ਗਿਆ ਸਾਰਾ ਹੀ।
ਬੱਦਲ ਤਾਂ ਲੰਘ ਗਿਆ ਬਸ।
ਲਾਊਗਾ ਝੱਟ, ਮੈਂ ਤੈਨੂੰ ਦੱਸਤਾ।
ਲਾਊਗਾ?
ਹਾਂ, ਹੁਣ ਕਰਨਾ ਨੁਕਸਾਨ ਹੈ ਇਹਨੇ। ਪੈ ਗਏ ਨਾ ਜੇ ਹੁਣ। ਹੁਣ ਨੁਕਸਾਨ ਕਰਨਾ ਨਾ। ਹਾਈਬ੍ਰਿਡ ਸਾਰੀ ਨਿਸਰਦੀ ਹੈ।
ਸਾਰੀ
ਲੱਗੀ ਵੀ ਹਾਈਬ੍ਰਿਡ ਆਪਣੇ। ਬਾਕੀ ਦੇਖਦੇ ਆ, ਇੱਕ ਸਾਲ ਪਈ ਵੀ ਗਿਆ ਇੱਕ ਨੇ, ਬੂਰ ਝੜਦਾ ਵੀ ਰਿਹਾ, ਪਰ ਫੇਰ ਵੀ ਝਾੜ
ਫਿਰ ਵੀ ਝਾੜ ਚੰਗਾ ਆ ਗਿਆ।
ਕੋਈ ਨਹੀਂ, ਜਿਹੜਾ ਹਵਾ ਚੱਲ ਕੇ ਨਾ ਦਾਣੇ ਨਾਲ ਦਾਣਾ ਵੱਜ ਜਾਂਦੀ, ਕੁਆਲਿਟੀ ਖਤਮ ਹੁੰਦੀ ਹੈ। ਹਾਂ। ਠੀਕ ਆ, ਨਹੀਂ ਤਾਂ ਭਰਿੰਡ ਮਾਣੇ ਚਮਕਦੇ ਢੇਰੀਆਂ ਜੇ ਨਾ ਹਨੇਰੀ ਚੱਲੇ।
ਚਮਕਦੀ ਤਾਂ ਸੀ ਭਿਓ ਹੁੰਦੀ ਸੀ 121।
ਹਾਂ, ਉਹ ਤਾਂ ਹੈ।
ਹਾਂ, ਉਹ ਬਹੁਤ ਚਮਕਦੀ ਸੀ।
ਉਹਦੀ ਢੇਰੀ ਦੇ ਲੱਗੇ ਦਿਖਦੀ ਆ।
ਚਲੋ ਬਾਕੀ ਦਿਖਾਉਂਦੇ ਆ ਜਿਹੜਾ ਮੀਂਹ ਮੂੰਹ ਜਿੱਕਣਾ ਦਿਨ ਚ ਪਏ, ਆਪਾਂ ਫਿਰ ਬਾਕੀ ਹੋਰ ਬਲੌਗਾਂ ਵਿੱਚ ਸਾਰਾ ਕੁਝ ਦਿਖਾਵਾਂਗੇ।
ਠੀਕ ਹੈ ਜੀ।
ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।